ਇੱਕ ਪਾਸੇ ਜਦੋਂ ਦਿਲ ਨਿਰਾਸ਼ ਹੋਊ, ਇੱਕ ਪਾਸੇ ਜਦੋਂ ਦਿਲ ਨਿਰਾਸ਼ ਹੋਊ, ਬਸ ਰੱਬ ਦਾ ਨਾਮ ਹੀ ਯਾਦ ਹੋਊ। ਸੋਚ ਕੇ ਦੇਖੋ ਉਸ ਸਮੇਂ ਦਿਲ ਭੁੱਬਾਂ ਮਾਰ ਕਿਵੇਂ ਰੋਇਆ ਹੋਊ। ਆਸ ਪਾਸ ਤਾਂ ਕੋਈ ਲੱਭਿਆ ਨਹੀਂ ਜਿੰਨਾ ਦਰਦ ਫਰੋਲਾਂ ਮੈਂ, ਪਤਾ ਨਹੀਂ ਫਿਰ ਵੀ ਉਸ ਸਮੇਂ ਦਿਲ ਨੂੰ ਦਿਲਾਸਾ ਕਿਵੇਂ ਦਿੱਤਾ ਹੋਊ। ਕੋਈ ਤਾਂ ਰਿਸ਼ਤਾ ਹੈ ਰੂਹ ਦਾ ਕਿ ਰੂਹਾਨੀਅਤ ਦਾ, ਪਰ ਤਾਈਓ ਤਾਂ ਉਹ ਹਰ ਪਲ ਆਪਣੀ ਯਾਦ ਦਿਵਾਉਂਦਾ ਹੋਊ। ਚੰਗੇ ਉਹ ਦਿਨ ਨੇ, ਚੰਗੇ ਉਹ ਦਿਨ ਨੇ ਜੋ ਗਰੀਬੀ ਨਾਲ ਲੜ ਕੇ ਗੁਜ਼ਾਰੇ ਹੋਊ, ਭਾਵੇਂ ਸ਼ਿਕਾਇਤਾਂ ਕਰਕੇ ਹੀ ਰੱਬ ਤਾਂ ਯਾਦ ਆਇਆ ਹੋਊ। ਹਰ ਸ਼ੌਂਕ ਉਸੇ ਨੂੰ ਦੱਸੇ ਨੇ, ਉਹ ਚਾਵੇ ਤਾਂ ਪੂਰੇ ਕਰਦਾ ਵੀ ਹੋਊ। ਚੱਲ ਜੇ ਨਹੀਂ ਵੀ ਹੋਇਆ, ਇਹ ਸੋਚ ਕੇ ਬੈਠੀ ਰਹੀ ਕਿ ਇਹਦੇ ਵਿੱਚ ਵੀ ਮੇਰਾ ਭਲਾ ਹੋਊ। ਅਜੇ ਤੀਕਰ ਸਮਝ ਵਿੱਚ ਆਇਆ ਨਹੀਂ, ਅਜੇ ਤੀਕਰ ਸਮਝ ਵਿੱਚ ਆਇਆ ਨਹੀਂ, ਇਹ ਰਿਸ਼ਤਾ ਸੋਚ ਤੋਂ ਕਿੰਨਾ ਕੁ ਪਰੇ ਹੋਊ। ਇਹ ਆਖਦਿਆਂ ਗੱਲ ਮੁੱਕ ਜਾਂਦੀ ਕਿ ਉਸ ਨੂੰ ਪਿਓ ਦੇ ਥਾਂ ਤੇ ਰੱਖਿਆ ਹੋਊ, ਕਿ ਉਸ ਨੂੰ ਪਿਓ ਦੇ ਥਾਂ ਤੇ ਰੱਖਿਆ ਹੋਊ।